ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਪਦਾਰਥਵਾਦੀ ਯੁੱਗ ਦੇ ਵਿੱਚੋਂ ਦੀ ਗੁਜ਼ਰਦਿਆਂ ਇੱਕ ਗੱਲ ਉੱਘੜ ਕੇ ਸਾਹਮਣੇ ਆਈ ਏ ਕਿ ਜਿੱਥੇ ਪਦਾਰਥ ਵੱਧਦੇ ਜਾ ਰਹੇ ਨੇ, ਇੰਟਰਨੈਟ ਦੇ ਕਰਕੇ ਦੁਨੀਆ ਛੋਟੀ ਹੁੰਦੀ ਨਜ਼ਰ ਆ ਰਹੀ ਏ। ਮੇਰਾ ਮਤਲਬ ਸਾਰੀ ਦੁਨੀਆ ਤੁਹਾਡੀ ਮੁੱਠੀ ਦੇ ਅੰਦਰ ਹੈ, ਤੁਹਾਡੇ ਮੋਬਾਈਲ ਦੇ ਅੰਦਰ ਸਭ ਕੁਝ ਪਿਆ ਹੈ, ਤੁਹਾਡੀ ਮਰਜ਼ੀ ਹੈ ਚੰਗਾ ਲੱਭਣਾ ਹੈ, ਮੰਦਾ ਲੱਭਣਾ ਹੈ, ਪੂਰੀ ਦੁਨੀਆ ਦੀ ਖੋਜਬੀਨ ਤੁਸੀਂ ਕਰ ਸਕਦੇ ਹੋ। ਜਿਸ ਟੌਪਿਕ ਦੇ ਬਾਰੇ ਜਾਣਨਾ ਚਾਹੋ ਜਾਣ ਸਕਦੇ ਹੋ, ਜਿਸ ਫੀਲਡ ਦੇ ਬਾਰੇ ਜਾਣਕਾਰੀ ਲੈਣੀ ਚਾਹੋ ਲੈ ਸਕਦੇ ਹੋ। ਜਿੱਥੇ ਸਭ ਕੁਝ ਨੇੜੇ ਹੁੰਦਾ ਨਜ਼ਰ ਆ ਰਿਹਾ ਹੈ, ਉੱਥੇ ਰਿਸ਼ਤਿਆਂ ਦੇ ਅੰਦਰ ਦੂਰੀਆਂ ਬਣਦੀਆਂ ਹੋਈਆਂ ਦਿਸ ਰਹੀਆਂ ਨੇ। ਔਰ ਉਹ ਇੱਕ ਘਰ ਦੇ ਅੰਦਰ, ਇੱਕ ਪਰਿਵਾਰ ਦੇ ਅੰਦਰ ਨਹੀਂ, ਥਾਂ ਥਾਂ ਦੇ ਉੱਤੇ ਰਿਸ਼ਤੇ ਵਿਲੀਨ ਹੁੰਦੇ ਨਜ਼ਰ ਆ ਰਹੇ ਨੇ, ਰਿਸ਼ਤੇ ਟੁੱਟਦੇ ਨਜ਼ਰ ਆ ਰਹੇ ਨੇ। ਬਾਕੀ ਸੱਜੇ ਖੱਬੇ ਦੂਰ ਦੁਰਾਡੇ ਦੇ ਰਿਸ਼ਤੇਦਾਰਾਂ ਦੀ ਗੱਲ ਤੇ ਛੱਡੋ, ਬੜਾ ਪਾਕੀਜ਼ਗੀ ਭਰਿਆ ਰਿਸ਼ਤਾ ਜਿਹੜਾ ਪਤੀ ਪਤਨੀ ਦਾ ਰਿਸ਼ਤਾ ਹੈ, ਮਾਂ ਬਾਪ ਦਾ ਰਿਸ਼ਤਾ ਹੈ, ਭੈਣ ਭਾਈਆਂ ਦਾ ਰਿਸ਼ਤਾ ਹੈ, ਧੀਆਂ ਪੁੱਤਾਂ ਦਾ ਰਿਸ਼ਤਾ ਹੈ, ਉਹ ਵੀ ਦੂਰ ਦੂਰ ਜਾਂਦਾ ਨਜ਼ਰ ਆ ਰਿਹਾ ਹੈ। ਤੋ ਮੈਂ ਕੁਛ ਕੁ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੁੰਦਾ, ਸਾਂਝੀਆਂ ਕਰਨੀਆਂ ਚਾਹੁੰਦਾ ਰਿਸ਼ਤਿਆਂ ਦੇ ਸੰਬੰਧ ਦੇ ਅੰਦਰ। ਔਰ ਉਹ ਇਹ ਹੈ, ਪਹਿਲਾ ਯਤਨ ਇਹ ਕਰੋ ਨੰਬਰ ਇੱਕ ਦੇ ਉੱਤੇ ਕਿ ਲੱਗਦੇ ਚਾਰੇ ਕਿਸੇ ਵੀ ਭੈਣ ਭਾਈ ਸੱਜਣ ਮਿੱਤਰ ਦੇ ਨਾਲ ਰਿਸ਼ਤੇਦਾਰੀ ਦੇ ਅੰਦਰ ਦਰਾੜ ਪਵੇ ਨਾ, ਦੂਰੀ ਬਣੇ ਨਾ। ਕੁਛ ਦਰਗੁਜ਼ਰ ਕਰ ਲਓ, ਕੁਝ ਸਹਿਣਸ਼ੀਲਤਾ ਅਪਣਾ ਲਓ, ਕੁਛ ਜਰ ਲਓ, ਕੁਛ ਕਹਿ ਲਓ, ਪਰ ਅਖੀਰਲੇ ਪਲ ਤੱਕ ਇਹ ਨਿਭਾਉਣ ਦਾ ਯਤਨ ਕਰੋ ਕਿ ਮੇਰਾ ਬਣਿਆ ਹੋਇਆ ਰਿਸ਼ਤਾ ਖਰਾਬ ਨਾ ਹੋਵੇ, ਮੇਰੀ ਰਿਸ਼ਤੇਦਾਰੀ ਵਿਗੜੇ ਨਾ। ਦਰਗੁਜ਼ਰ ਕਰੋ, ਪਰ ਉਹ ਜਿਹੜੀ ਦਰਗੁਜ਼ਰ ਹੈ ਨਾ, ਉਹ ਇੱਕ ਹੱਦ ਤੱਕ ਕਰੋ, ਇੱਕ ਦਾਇਰੇ ਤੱਕ ਕਰੋ। ਦਾਇਰੇ ਤੋਂ ਬਾਅਦ ਉਹ ਜਿਹੜਾ ਦਰਗੁਜ਼ਰ ਕਰਨਾ ਹੈ, ਉਹ ਵੀ ਇੱਕ ਤਰ੍ਹਾਂ ਦੀ ਕਾਇਰਤਾ ਬਣ ਜਾਂਦੀ ਹੈ। ਖੈਰ, ਤੁਸੀਂ ਕਿਸੇ ਨਾਲ ਦਿਲੋਂ ਰਿਸ਼ਤਾ ਨਿਭਾ ਰਹੇ ਹੋ ਤੇ ਅਗਲਾ ਤੁਹਾਡੇ ਨਾਲ ਜੇ ਮਿਲ ਕੇ ਖੁਸ਼ ਨਹੀਂ ਹੁੰਦਾ ਤੇ ਥੋੜ੍ਹਾ ਸਮਾਂ ਚੁੱਪ ਵੱਟ ਜਾਓ, ਥੋੜ੍ਹਾ ਜਿਹਾ ਸਮਾਂ ਉਹਨੂੰ ਬਾਏ ਬਾਏ ਕਹਿ ਦਿਓ, ਥੋੜ੍ਹਾ ਜਿਹਾ ਸਮਾਂ ਤੁਸੀਂ ਖਾਮੋਸ਼ੀ ਧਾਰਨ ਕਰ ਲਓ, ਥੋੜ੍ਹਾ ਜਿਹਾ ਸਮਾਂ ਮਿਲਣਾ ਵਰਤਣਾ ਘੱਟ ਕਰ ਦਿਓ, ਥੋੜ੍ਹਾ ਜਿਹਾ ਉਹਨੂੰ ਜੱਜਮੈਂਟ ਕਰਾਉਣ ਦਾ ਯਤਨ ਕਰੋ ਬਈ ਤੂੰ ਮੈਨੂੰ ਇਗਨੋਰ ਕਰਦਾ ਹੈ ਤੇ ਆਪਾਂ ਚੁੱਪ ਵੱਟ ਜਾਂਦੇ ਹਾਂ, ਭਰਾ ਤੂੰ ਆਪਣੀ ਜਗ੍ਹਾ ਰਾਜੀ ਤੇ ਮੈਂ ਆਪਣੀ ਜਗ੍ਹਾ ਰਾਜੀ। ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਯਤਨ ਕਰੋ। ਨੰਬਰ ਤਿੰਨ ਦੇ ਉੱਤੇ ਜੇ ਤੁਸੀਂ ਰਿਸ਼ਤਾ ਨਿਭਾਉਂਦੇ ਹੋ ਪਰ ਅਗਲਾ ਨਿਭਾਉਣਾ ਨਹੀਂ ਚਾਹੁੰਦਾ, ਅਗਲਾ ਇਗਨੋਰ ਕਰਦਾ ਹੈ, ਤੇ ਥੋੜ੍ਹੀ ਜਿਹੀ ਚੁੱਪ ਵੱਟ ਕੇ ਦੂਰੀ ਕਰ ਜਾਓ। ਇਹਦੀ ਮੈਂ ਇੱਕ ਉਦਾਹਰਨ ਤੁਹਾਡੇ ਸਾਹਮਣੇ ਰੱਖ ਦਿੰਦਾ। ਮੇਰੀ ਜੇਬ ਦੇ ਅੰਦਰ ਫੋਨ ਹੋਵੇ, ਮੈਂ ਆਪਣੇ ਕਿਸੇ ਸੱਜਣ ਮਿੱਤਰ ਨੂੰ, ਰਿਸ਼ਤੇਦਾਰ ਨੂੰ ਨੰਬਰ ਡਾਇਲ ਕਰਾਂ, ਮਿਲਾਵਾਂ, ਮੇਰੀ ਉਹਦੇ ਨਾਲ ਗੱਲ ਤਾਂ ਹੀ ਹੋ ਪਾਏਗੀ ਜੇ ਮੇਰਾ ਉਹ ਅੱਗੋਂ ਫੋਨ ਆਨਸਰ ਕਰੇ, ਜੇ ਮੇਰਾ ਫੋਨ ਰਿਸੀਵ ਕਰੇ, ਕਾਲ ਲਵੇ।
ਤੇ ਜੇ ਅਗਲਾ ਕਾਲ ਲੈਣਾ ਨਹੀਂ ਚਾਹੁੰਦਾ, ਮੈਂ ਵਾਰ-ਵਾਰ ਕਰੀ ਜਾਵਾਂ, ਵਾਰ-ਵਾਰ ਕਰੀ ਜਾਵਾਂ, it means ਅਗਲਾ ਮੈਨੂੰ ਇਗਨੋਰ ਕਰਦਾ ਹੈ। ਤੇ ਜੇ ਅਗਲਾ ਇਗਨੋਰ ਕਰਦਾ ਹੈ, ਤੁਹਾਨੂੰ ਸਮਝ ਲੱਗ ਗਈ ਮੈਂ ਦੋ ਚਾਰ ਪੰਜ ਵਾਰੀ ਫੋਨ ਕੀਤਾ ਹੈ, ਅਗਲਾ ਨਹੀਂ ਲੈ ਰਿਹਾ, ਥੋੜ੍ਹਾ ਜਿਹਾ ਤੁਸੀਂ ਵੀ ਇਗਨੋਰ ਕਰ ਜਾਓ, ਥੋੜ੍ਹਾ ਜਿਹਾ ਤੁਸੀਂ ਵੀ ਮਸਤੀ ਮਾਰ ਜਾਓ। ਜੇ ਤੁਹਾਡੀ ਰਿਸ਼ਤੇਦਾਰੀ ਦੇ ਅੰਦਰ ਬੈਠਿਆਂ, ਸੱਜਣਾ ਮਿੱਤਰਾਂ ਦੇ ਅੰਦਰ ਬੈਠਿਆਂ, ਕਿਸੇ ਮਹਿਫਲ ਦੇ ਅੰਦਰ ਬੈਠਿਆਂ ਤੁਹਾਡਾ ਕੋਈ ਰਿਸ਼ਤੇਦਾਰ ਮਾਇਆ ਕਰਕੇ ਤੁਹਾਡੇ ਤੋਂ ਅੱਗੇ ਹੋਵੇ, ਜੋਬ ਕਰਕੇ ਤੁਹਾਡੇ ਤੋਂ ਅੱਗੇ ਹੋਵੇ, ਉਹਦੇ ਕੋਲ ਜ਼ਮੀਨੋ ਜਾਇਦਾਦ ਤੁਹਾਡੇ ਨਾਲੋਂ ਜ਼ਿਆਦਾ ਹੋਵੇ, ਕਿਧਰੇ ਮਜਲਸ ਦੇ ਅੰਦਰ, ਮਹਿਫਲ ਦੇ ਅੰਦਰ ਬੈਠਿਆਂ, ਪਰੇ ਪੰਚਾਇਤ ਦੇ ਅੰਦਰ, ਘਰੇਲੂ ਪੰਚਾਇਤ ਦੇ ਅੰਦਰ ਬੈਠਿਆ, ਅਗਰ ਉਹ ਤੁਹਾਡੀ ਵਾਰ-ਵਾਰ ਤੋਹੀਨ ਕਰਦਾ ਹੈ, ਤੁਹਾਨੂੰ ਮਜ਼ਾਕੀ ਮਜ਼ਾਕ ਦਾ ਕਾਰਨ ਬਣਾਉਂਦਾ ਹੈ, ਤੁਹਾਨੂੰ ਮਜ਼ਾਕ ਕਰਦਾ ਔਰ ਵਾਰ-ਵਾਰ, ਵੈਸੇ ਜਿਹੜੇ ਮਜ਼ਾਕ ਹੁੰਦੇ ਨੇ ਉਹ ਗੁੱਸਾ ਕਰਨ ਵਾਲੇ ਨਹੀਂ ਹੁੰਦੇ, ਪਰ ਕਦੇ-ਕਦੇ ਨਾ ਚੁੱਭਵੇਂ ਮਜ਼ਾਕ ਹੁੰਦੇ ਨੇ ਜਿਹੜੇ ਬਰਦਾਸ਼ਤ ਕਰਨ ਵਾਲੇ ਵੀ ਨਹੀਂ ਹੁੰਦੇ। ਜੇ ਤੁਹਾਨੂੰ ਉਹ ਬੰਦਾ ਵਾਰ-ਵਾਰ ਮਜ਼ਾਕ ਕਰਦਾ ਹੈ, ਵਾਰ-ਵਾਰ ਮਜ਼ਾਕ ਕਰਦਾ ਹੈ ਔਰ ਯਤਨ ਕਰਦਾ ਵੀ ਮੈਂ ਇਹਦੀ ਬੇਇੱਜ਼ਤੀ ਕਰਾਂ, ਯਤਨ ਕਰਦਾ ਕਿ ਇਹਦੀ ਤੋਹੀਨ ਕਰਾਂ, ਤੇ ਫਿਰ ਆਪਣੀ ਬੇਇੱਜ਼ਤੀ ਕਰਾਉਣ ਨਾਲੋਂ ਪਿੱਛੇ ਹਟੋ, ਚੁੱਪ ਵੱਟ ਜਾਓ। ਜੇ ਤੁਸੀਂ ਇੰਨੀ ਹਿੰਮਤ ਰੱਖਦੇ ਹੋ ਤੇ ਬਣਦਾ ਸਰਦਾ ਉਹਨੂੰ ਜਵਾਬ ਦਿਓ ਔਰ ਬੜੇ ਸੁਲਝੇ ਢੰਗ ਦੇ ਨਾਲ ਜਵਾਬ ਦਿਓ। ਮਤਲਬ ਇਹ ਨਹੀਂ ਹੈ ਵੀ ਜੇ ਅਗਲਾ ਮਾੜੇ ਅੱਖਰਾਂ ਵਿੱਚ ਬੋਲ ਰਿਹਾ ਹੈ ਤੇ ਤੁਸੀਂ ਵੀ ਮਾੜੇ ਮਾੜੇ ਅੱਖਰਾਂ ਵਿੱਚ ਬੋਲੋ। ਜਵਾਬ ਦੇਣ ਦੇ ਨਾ ਕਈ ਤਰੀਕੇ ਹੁੰਦੇ ਨੇ, ਕਿਸੇ ਵੱਖਰੀ ਵੀਡੀਓ ਦੇ ਅੰਦਰ ਗੱਲਬਾਤ ਕਰਾਂਗੇ। ਕਈ ਤਰੀਕੇ ਹੁੰਦੇ ਨੇ ਜਵਾਬ ਦੇਣ ਦੇ, ਕਈਆਂ ਤਰੀਕਿਆਂ ਦੇ ਨਾਲ ਦਿੱਤਾ ਜਾ ਸਕਦਾ ਹੈ। ਕਦੇ-ਕਦੇ ਤੁਹਾਡੀ ਚੁੱਪ ਵੀ ਐਡਾ ਵੱਡਾ ਹਥਿਆਰ ਬਣ ਜਾਂਦੀ ਵੀ ਅਗਲੇ ਦੀ ਵੱਖੀ ਦੇ ਅੰਦਰ ਉਹ ਚੁੱਪ ਦੀ ਬਰਛੀ ਜਾ ਕੇ ਵੱਜਦੀ ਹੈ। ਇਸ ਤੋਂ ਅਗਲਾ ਨੁਕਤਾ, ਜੇ ਕੋਈ ਮਿੱਤਰ, ਜੇ ਕੋਈ ਰਿਸ਼ਤੇਦਾਰ ਤੁਹਾਨੂੰ ਬਣਦੀ ਹੋਈ ਕਦਰ ਤੁਹਾਨੂੰ ਨਹੀਂ ਦੇ ਰਿਹਾ, ਇੱਜ਼ਤ ਨਹੀਂ ਦੇ ਰਿਹਾ, ਤੇ ਉਹਦੇ ਤੋਂ ਮੰਗਣ ਦੀ ਲੋੜ ਨਹੀਂ ਹੈ। ਰਿਸ਼ਤੇ ਦੀ ਇੱਜ਼ਤ ਕਦੇ ਵੀ ਭੀਖ ਦੇ ਅੰਦਰ ਮੰਗਿਆ ਨਹੀਂ ਮਿਲਦੀ। ਜੇ ਅਗਲੇ ਨੂੰ ਨਹੀਂ ਨਾ ਦਿਸ ਰਿਹਾ ਵੀ ਇਹ ਮੇਰਾ ਰਿਸ਼ਤੇਦਾਰ ਹੈ, ਤੇ ਤੁਸੀਂ ਉਹਨੂੰ ਇਹ ਵਾਰ-ਵਾਰ ਜੱਜਮੈਂਟ ਕਰਾਓ ਕਿ ਮੈਂ ਤੇਰਾ ਰਿਸ਼ਤੇਦਾਰ ਹਾਂ, ਤੇ ਇਸ ਤਰ੍ਹਾਂ ਰਿਸ਼ਤੇਦਾਰੀ ਨਹੀਂ ਨਿਭਦੀ। ਜੇ ਉਹ ਬੰਦਾ ਤੁਹਾਨੂੰ ਇਗਨੋਰ ਕਰਦਾ ਹੈ, ਉਹ ਬੰਦਾ ਤੁਹਾਡੀ ਤੋਹੀਨ ਕਰਦਾ ਹੈ, ਤੇ ਉਹਦੇ ਕੋਲੋਂ ਇੱਜ਼ਤ ਮੰਗਣ ਦੀ ਲੋੜ ਨਹੀਂ ਹੈ। ਆਪਣੇ ਪੈਰ ਪਿੱਛੇ ਨੂੰ ਪਰਤਾ ਲਓ, ਪਿੱਛੇ ਨੂੰ ਹਟਣਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਕਹੋਗੇ ਕਿ ਇਹਨੇ ਮੇਰਾ ਥਾਂ ਨਹੀਂ ਰੱਖਿਆ, ਬੋਲ ਬਲਈਆ ਹੋਏਗਾ, ਗੱਲ ਵਿਗੜੇਗੀ, ਰਿਸ਼ਤੇ ਦੇ ਅੰਦਰ ਹੋਰ ਦਰਾੜ ਪਏਗੀ, ਉਹਦੇ ਨਾਲੋਂ ਜ਼ਿਆਦਾ ਚੰਗਾ ਹੈ ਵੀ ਆਪਣੀ ਚੁੱਪ ਦੀ ਬਰਛੀ ਚਲਾਓ, ਚੁੱਪ ਦਾ ਹਥਿਆਰ ਚਲਾਓ ਔਰ ਸੁਲਝੇ ਹੋਏ ਅੱਖਰਾਂ ਦੇ ਅੰਦਰ ਜਵਾਬ ਦੇ ਕੇ ਤੇ ਪਿੱਛੇ ਹਟਣ ਦਾ ਯਤਨ ਕਰੋ। ਸਮਾਂ ਆਏਗਾ, ਸਮਾਂ ਮਿਲਣ ਤੇ ਜੇ ਉਹਦਾ ਦਿਲ ਕਰੇਗਾ ਜਾਂ ਕਿਧਰੇ ਰਿਸ਼ਤੇਦਾਰਾਂ ਦਾ ਦਿਲ ਕਰੇਗਾ, ਤੁਹਾਨੂੰ ਮਿਲਾਉਣਾ ਚਾਹੁਣਗੇ, ਤੇ ਫਿਰ ਉਹ ਸਮਾਂ ਆਉਣ ਦੇ ਉੱਤੇ ਤੁਸੀਂ ਆਪਣੀ ਗੱਲ ਅੱਗੇ ਰੱਖ ਸਕਦੇ ਹੋ ਵੀ ਮੇਰਾ ਵਾਧਾ ਨਹੀਂ, ਮੈਂ ਇਸ ਗੱਲੋਂ ਪਿੱਛੇ ਹਟਿਆ, ਇਹਨੇ ਮੇਰੇ ਨਾਲ ਧੋਖਾ ਕੀਤਾ, ਬੇਈਮਾਨੀ ਕੀਤੀ, ਠੱਗੀ ਠੋਰੀ ਕੀਤੀ, ਇਹ ਮੇਰੀ ਤੋਹੀਨ ਕਰਦਾ ਸੀ। ਚੰਗਾ ਹੋਏਗਾ, ਤਾਕਤਵਰ ਹੋਏਗਾ, ਜੋਬ ਚੰਗੀ ਹੋਏਗੀ, ਇਹਦੇ ਘਰ ਦੇ ਅੰਦਰ ਹੈ, ਇਹਨੇ ਕੋਈ ਮੋਦੀ ਖਾਨਾ ਨਹੀਂ ਖੋਲ੍ਹਿਆ ਵੀ ਜਿਹੜਾ ਦਾਨ ਕਰਦਾ ਫਿਰਦਾ, ਇਹ ਕੋਈ ਫ੍ਰੀ ਦੇ ਅੰਦਰ ਵੰਡਦਾ ਫਿਰਦਾ ਨਹੀਂ। ਕੌੜਾ ਬੋਲ ਨਾ ਬੋਲੋ, ਫਿੱਕਾ ਬੋਲ ਨਾ ਬੋਲੋ ਔਰ ਕਿਸੇ ਦੂਸਰੇ ਦੇ ਕੋਲ ਜਾ ਕੇ ਉਹਨੂੰ ਭੰਡੋ ਨਾ। ਸਾਹਮਣੇ ਗੱਲ ਕਰਨੀ ਇੱਕ ਹੋਰ ਅੱਖਰ ਅਰਥ ਰੱਖਦੀ ਹੈ। ਤੁਸੀਂ ਸਾਹਮਣੇ ਕਹਿ ਲਈ, ਅਗਲੇ ਨੇ ਸੁਣ ਲਈ, ਕੌੜੀ ਕਹੀ ਜਾਂ ਫਿੱਕੀ ਕਹੀ, ਪਰ ਜਦੋਂ ਤੁਸੀਂ ਕਿਧਰੇ ਬਾਹਰ ਜਾ ਕੇ ਆਪਣੇ ਰਿਸ਼ਤੇਦਾਰ ਦਾ ਭੰਡੀ ਪ੍ਰਚਾਰ ਕਰੋਗੇ ਨਾ, ਉਹ ਜਿਹਦੇ ਕੋਲ ਕਰੋਗੇ ਉਹਦੇ ਕੋਲ ਕਰੋਗੇ ਦੋ ਗੱਲਾਂ, ਉਹ ਦਸ ਲਾਏਗਾ ਆਪਣੇ ਕੋਲੋਂ, ਬਾਰਾਂ ਬਣਾ ਕੇ ਅਗਲੇ ਦੇ ਕੰਨਾਂ ਦੇ ਅੰਦਰ ਪਾਏਗਾ। ਮੇਰਾ ਮਤਲਬ ਇਹ ਗੱਲ ਨੂੰ ਵਧਾ ਕੇ ਉਹ ਜਿਹੜੀ ਵਿਚਕਾਰ ਬੰਦਾ ਹੈ ਨਾ, ਉਹ ਬੰਦਾ ਜੇ ਸਵਾਦ ਵੀ ਲਵੇ ਵੀ ਤੂੰ ਅੱਜ ਕੱਲ੍ਹ ਫਲਾਣੇ ਦੇ ਨਾਲ ਬੋਲਦਾ ਨਹੀਂ, ਤੇਰੀ ਬੋਲਬਾਣੀ ਨਜ਼ਰ ਨਹੀਂ ਆਉਂਦੀ, ਫਲਾਣੇ ਥਾਂ ਤੇ ਵੇਖਿਆ ਹੈ, ਤੁਸੀਂ ਬੋਲਦੇ ਨਹੀਂ ਸੀ, ਤੇ ਤੁਸੀਂ ਤਾਂ ਵੀ ਗੋਲ ਮੋਲ ਜਿਹਾ ਜਵਾਬ ਦੇ ਕੇ ਹਾਂ ਕੋਈ ਗੱਲ ਨਹੀਂ, ਜਿੱਦਾਂ ਕਿੱਦਾਂ ਵੀ ਯੋਗ ਸਮਝੋ ਜਵਾਬ ਦੇ ਕੇ ਉਹਨੂੰ ਚੁੱਪ ਕਰਾਉਣ ਦਾ ਯਤਨ ਕਰੋ, ਅਗਲਾ ਪੁੱਛਣਾ ਬੰਦ ਕਰ ਦੇਗਾ। ਪਰ ਜੇ ਉਹਨੇ ਸਵਾਦ ਲਿਆ, ਤੁਸੀਂ ਚਾਰ ਗੱਲਾਂ ਸੁਣਾਈਆਂ, ਉਹਨੇ ਚਾਰ ਕੋਲੋਂ ਮਿਲਾਈਆਂ, ਅਗਲੇ ਦੇ ਕੰਨਾਂ ਤੱਕ ਪਾਈਆਂ, ਉਧਰੋਂ ਤੁਹਾਡੇ ਕੰਨਾਂ ਤੱਕ ਆਈਆਂ, ਤੁਹਾਡੀ ਦਰਾੜ ਭਰਨ ਦੀ ਬਜਾਏ ਦਰਾੜ ਤੁਹਾਡੀ ਵੱਧਦੀ ਜਾਏਗੀ। ਇੱਕ ਨੁਕਤਾ ਹੋਰ ਨੋਟ ਕਰਿਓ, ਰਿਸ਼ਤਿਆਂ ਦੀ ਕਦਰ ਹੋਵੇ ਰਿਸ਼ਤੇ ਨਿਭਦੇ ਤਾਂ ਨੇ, ਮਿੱਤਰਤਾ ਦੀ ਕਦਰ ਹੋਵੇ ਮਿੱਤਰਤਾ ਨਿਭਦੀ ਤਾਂ ਹੈ। ਰਿਸ਼ਤੇਦਾਰੀ ਤੇ ਮਿੱਤਰਤਾ ਹੁੰਦੀ ਤੇ ਨਿਭਾਉਣ ਲਈ ਹੈ, ਪਰ ਨਿਭਦੇ ਤਾਂ ਹੀ ਨੇ ਜਿਹਦੀ ਕਦਰ ਹੋਵੇ। ਜੇ ਕਦਰ ਨਾ ਹੋਵੇ ਤੇ ਧੱਕੇ ਦੇ ਨਾਲ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੈ ਵੀ ਜਿਹਨੂੰ ਕਿੱਲ ਲਾ ਕੇ, ਪੱਤੀ ਲਾ ਕੇ ਜਾਂ ਕੋਈ ਫੈਵੀਕੋਲ ਲਾ ਕੇ ਜੋੜ ਦਈਏ, ਇਸ ਤਰ੍ਹਾਂ ਰਿਸ਼ਤੇ ਨਿਭਦੇ ਨਹੀਂ ਹੈ ਗਰਜ ਕਰਕੇ। ਅਖੀਰ ਤੇ ਮੈਂ ਇੱਕ ਗੱਲ ਹੋਰ ਕਹਿ ਦਿਆਂ, ਵੀਡੀਓ ਨੂੰ ਖਤਮ ਕਰਾਂ। ਰਿਸ਼ਤੇਦਾਰੀ ਦੇ ਅੰਦਰ ਜੇ ਗਰਜ ਹੈ ਤੇ ਕੋਈ ਬਹੁਤ ਸਿਆਣਪ ਵਾਲੀ ਰਿਸ਼ਤੇਦਾਰੀ ਤੁਸੀਂ ਨਹੀਂ ਨਿਭਾ ਰਹੇ। ਮਿੱਤਰਤਾ ਨਿਭਾਉਣ ਦੇ ਅੰਦਰ ਜੇ ਗਰਜ ਹੈ ਤੇ ਕੋਈ ਬਹੁਤ ਸਿਆਣਪ ਵਾਲਾ ਕੰਮ ਨਹੀਂ ਕਰ ਰਹੇ। ਗਰਜ ਪੂਰੀ ਹੋਈ, ਤੁਸੀਂ ਨਿਭਾਉਣਾ ਛੱਡ ਦਿਓਗੇ ਮਿੱਤਰਤਾ ਨੂੰ ਵੀ, ਰਿਸ਼ਤੇਦਾਰੀ ਨੂੰ ਵੀ। ਤੋ ਗਰਜ ਨੂੰ ਪਾਸੇ ਰੱਖ ਕੇ, ਇਸ ਨਖਿੱਧ ਸੋਚ ਨੂੰ ਪਾਸੇ ਰੱਖ ਕੇ ਰਿਸ਼ਤੇਦਾਰੀ ਨਿਭਾਓ, ਮਿੱਤਰਤਾ ਨਿਭਾਓ, ਤਾਂ ਕਿ ਵਰਤਨ ਵਰਤਾਉਣ ਦਾ ਸਵਾਦ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।